ਇਹ ਉਹ ਕਿ ਤੁਸੀਂ ਅਨੁਮੋਚੇ ਦੀ ਮੀਟਿੰਗ ਅੱਜ ਸਮਰਾਲਾ ਦੀ ਮਾਰਕੀਟ ਕਮੇਟੀ ਚ ਹੁੰਦੀ ਹੈ ਜਿੱਥੇ ਕਿ ਸਾਰੇ ਕਿਸਾਨ ਜੋਥੇ ਬੰਦਿਆ ਨੇ 24 ਅਗਸਤ ਨੂੰ ਸਮਰਾਲੇ ਦੀ ਤਾਣਾ ਮੰਡੀ ਚ ਭਾਰੀ ਇਕੱਠ ਕਰਨ ਦਾ ਐਲਾਨ ਕੀਤਾ ਹੈ ਇਸ ਮੌਕੇ ਕਿਸਾਨੀ ਯੂਨੀਅਨ ਬੀਕੇਯੂ ਰਜਵਾਲ ਦੇ ਪ੍ਰਧਾਨ ਬਲਵੀਰ ਸਿੰਘ ਰਜਵਾਲ ਚੰਨਣਾ ਕਿ ਪੰਜਾਬ ਸਰਕਾਰ ਦੀ ਲੈਂਡ ਪੁਲਿੰਗ ਸਕੀਮ ਦੇ ਵਿਰੋਧ ਚ ਕਿਸਾਨਾਂ ਵੱਲੋਂ ਆਪਣੀ ਜ਼ਮੀਨ ਨਾ ਦੇਣ ਦੇ ਸੰਘਰਸ਼ ਪਿੰਡਾਂ ਦੇ ਕਿਸਾਨਾਂ ਤੇ ਕਿਸਾਨ ਜਥੇਬੰਦ ਦੇ ਸੰਘਰਸ਼ ਦੇ ਜਿੱਤ ਹੋਈ ਹੈ ਜਿਸ ਦੇ ਤਦ ਪੰਜਾਬ ਸਰਕਾਰ ਨੂੰ ਆਪਣੀ ਲੈਂਡ ਪੁਲਿੰਗ ਸਕੀਮ ਵਾਪਸ ਲੈਣੀ ਪਈ ਇਸ ਦੀ ਖੁਸ਼ੀ ਵਿੱਚ ਇੱਕ ਵੱਡਾ ਇਕੱਠ ਕਿਸਾਨ ਯੂਨੀਅਨ ਵੱਲੋਂ ਕੀਤਾ ਜਾ ਰਿਹਾ ਹੈ ਯਾਰ ਦੋਸਤੋ ਸੰਯੁਕਤ ਕਿਸਾਨ ਮੋਰਚੇ ਵੱਲੋਂ ਲੈਂਡ ਪੁਲਿੰਗ ਸਕੀਮ ਵਾਪਸ ਲੈਣ ਦੇ ਮੌਕੇ ਤੇ ਕਾਰਨ ਸਾਡੇ ਸੰਘਰਸ਼ ਦੀ ਬਦੌਲਤ ਜਿਹੜੀ ਇਹ ਸਕੀਮ ਵਾਪਸ ਕੀਤੀ ਆ 24 ਅਗਸਤ ਨੂੰ ਸਮਰਾਲੇ ਚ ਮੋਰਚੇ ਵੱਲੋਂ ਇੱਕ ਬਹੁਤ ਹੀ ਮੈਗਾ ਰੈਲੀ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ ਜਿਤ ਰੈਲੀ ਦੇ ਰੂਪ ਚ ਮੋਰਚੇ ਨੇ ਉਸ ਲਈ ਇੱਕ ਪ੍ਰਬੰਧਕੀ ਕਮੇਟੀ ਬਣਾਈ ਸੀ ਅੱਜ ਉਸ ਪ੍ਰਬੰਧਕੀ ਕਮੇਟੀ ਦੀ ਵਿਦਾਈ ਹੋਈ ਮੀਟਿੰਗ ਸੀ ਪ੍ਰਬੰਧਕੀ ਕਮੇਟੀ ਤੋਂ ਇਲਾਵਾ ਕੁਝ ਹੋਰ ਸਾਥੀ ਵੀ ਅੱਜ ਪ੍ਰਬੰਧਾਂ ਦੇ ਮੱਦੇਨਜ਼ਰ ਅੰਤਮ ਛੋਹਾਂ ਦੇਣ ਲਈ ਉੱਚ ਜਾਲਿਆ ਜੇ ਸਾਰੇ ਅਸੀਂ ਇਕੱਠੇ ਹੋਏ ਸੀ ਜਿਹਦੇ ਚ ਸਰਦਾਰ ਬਲਬੀਰ ਸਿੰਘ ਜੀ ਰਾਜੇਵਾਲ ਸਾਹਿਬ ਸਰਦਾਰ ਹਰਿੰਦਰ ਸਿੰਘ ਲਖੋਵਾਲ ਸਾਹਿਬ ਸਰਦਾਰ ਬਲਜੀਤ ਸਿੰਘ ਗਰੇਵਾਲ ਜੀ ਰਮਿੰਦਰ ਸਿੰਘ ਪਟਿਆਲਾ ਬਲਦੇਵ ਸਿੰਘ ਨਿਹਾਲਗੜ੍ਹ ਜੀ ਆਰ ਪਾਲਮਾਜਰਾ ਜੀ ਰਮਿੰਦਰ ਸਿੰਘ ਪਾਲਮਾਜਰਾ ਜੀ ਗੁਰਜੰਟ ਸਿੰਘ ਜੀ ਇੰਦਰਪਾਲ ਜੀ ਵਿਕੇਸ਼ ਚੰਦਰ ਜੀ ਜਗਨਵੀਰ ਚੋਹਾਨ ਜੀ ਬਲਦੇਵ ਲਤਾਲਾ ਜੀ ਅਵਤਾਰ ਸਿੰਘ ਮੈਲੋ ਸਾਹਿਬ ਗਕੀ ਧਾਲੀਆਲ ਇਸ ਤਰ੍ਹਾਂ ਤੇ ਕੁਝ ਹੋਰ ਸਾਡੇ ਸਾਥੀ ਅੱਜ ਇਸ ਪ੍ਰਬੰਧਕੀ ਜ਼ਿੰਮੇਵਾਰੀਆਂ ਨੂੰ ਅੰਤਮ ਛੋਹਾਂ ਦੇਣ ਲਈ ਅਸੀਂ ਇਕੱਠੇ ਹੋਏ ਆ ਅਸੀਂ ਕੀ ਫੈਸਲੇ ਕੀਤੇ ਨੇ ਇਸ ਬਾਰੇ ਮੈਂ ਬਲਬੀਰ ਸਿੰਘ ਰਾਜੇਵਾਲ ਸਾਹਿਬ ਤੇ ਹਰਿੰਦਰ ਸਿੰਘ ਲੱਖੋਵਾਲ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਵਾਰੀ-ਵਾਰੀ ਉਹ ਤੁਹਾਡੇ ਨਾਲ ਬਰੀਫ ਕਰ ਦੇਣਗੇ ਪਹਿਲਾਂ ਲੱਖੋਵਾਲ ਸਾਹਿਬ ਆਪਣੀ ਗੱਲ ਕਹਿਣ 24 ਅਗਸਤ ਨੂੰ ਜਿਹੜੀ ਸਾਡੀ ਇੱਕ ਕਿਸਾਨ ਮਹਾਪੰਚਾਇਤ ਹੋ ਰਹੀ ਆ ਤੁਸੀਂ ਦੇਖੋਗੇ ਵੀ ਐਡੀ ਮਹਾਪੰਚਾਇਤ ਪੰਜਾਬ ਚ ਕਦੇ ਹੋਈ ਨਹੀਂ ਐਡੇ ਵੱਡੇ ਪ੍ਰਬੰਧ ਇੰਨਾ ਲੋਕਾਂ ਦਾ ਹੰਗਾਰਾ ਕਿਸਾਨਾਂ ਮਜ਼ਦੂਰਾਂ ਦਾ ਹਰ ਵਰਗ ਦਾ ਸਾਨੂੰ ਵੱਡਾ ਹੰਗਾਰਾ ਮਿਲ ਰਿਹਾ ਸਾਰੇ ਵਰਕਰ ਵੀ ਜਾ ਜਾ ਕੇ ਪਿੰਡਾਂ ਦੇ ਵਿੱਚ ਪ੍ਰਚਾਰ ਕਰ ਰਹੇ ਆ ਤੇ ਕਿਸਾਨਾਂ ਨੂੰ ਵੀ ਅਸੀਂ ਇਹੀ ਅਪੀਲ ਕਰਦੇ ਆ ਵੀ ਵੱਧ ਚੜ ਕੇ ਲੱਖਾਂ ਤੋਂ ਉੱਪਰ ਕਿਸਾਨ ਇੱਥੇ ਪਹੁੰਚਣਾ ਚਾਹੀਦਾ ਕਾਇਦਾ ਅੱਜ ਡਿਊਟੀਆਂ ਲੱਗ ਗਈਆਂ ਨੇ ਮੰਦਰ ਕਮੇਟੀ ਦੀ ਡਿਊਟੀ ਲੱਗ ਗਈ ਆ ਪ੍ਰਬੰਧਾਂ ਦੀ ਡਿਊਟੀ ਸਟੇਜ ਪ੍ਰਬੰਧਾਂ ਦੀ ਡਿਊਟੀ ਲੱਗ ਰਹੀ ਆ ਸਟੇਜ ਸੰਚਾਲਨ ਦੀ ਜਿਹੜੀ ਡਿਊਟੀ ਆ ਲੱਗ ਰਹੀ ਆ ਕੋਈ ਲੰਗਰ ਦੀ ਘਾਟ ਨਹੀਂ ਆਉਣ ਦਿੱਤੀ ਜਾਵੇਗੀ ਕੋਈ ਪ੍ਰਬੰਧਾਂ ਦੀ ਘਾਟ ਇੱਥੇ ਨਹੀਂ ਆਉਣ ਦਿੱਤੀ ਜਾਵੇਗੀ ਜਾਵੇਗੀ ਤੇ ਇਸ ਲਈ ਇੱਕ ਅੱਜ ਕਮੇਟੀ ਨੇ ਮੀਟਿੰਗ ਕੀਤੀ ਆ ਮੀਟਿੰਗ 'ਚ ਜਿਹੜੀਆਂ ਆਪਸੀ ਵਿਚਾਰਾ ਹੋ ਜਾਂਦੇ ਹੁਣ ਰਾਜਵਰ ਸਾਹਿਬ ਨੂੰ ਪ੍ਰਭਾਵ ਦੋਸਤੋ ਖੁਸ਼ੀ ਹੈ ਕਿ ਅਸੀਂ ਸਰਕਾਰ ਦਾ منہ ਮੋੜ ਸਕੇ ਸਾਰੇ ਲੋਕਾਂ ਦੀ ਮਦਦ ਦੇ ਨਾਲ ਜਿਹੜੀ 65533 ਏਕੜ ਜ਼ਮੀਨ ਕਿਸਾਨਾਂ ਤੋਂ ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਖੋਹੀ ਜਾ ਰਹੀ ਸੀ ਇੱਕ ਐਸਾ ਬਰੋਲਾ ਸਾਰੇ ਪੰਜਾਬ ਵਿੱਚ ਉਠਿਆ ਇਹਦੇ ਵਿਰੁੱਧ ਤੇ ਲੋਕ ਆਪ ਮੁਹਾਰੇ ਬੋਰਡ ਲਾਉਣ ਲੱਗ ਪਏ ਸੀ ਕਿ ਸਾਡੇ ਪਿੰਡਾਂ 'ਚ ਨਾ ਪੜਿਓ ਤੇ ਜਿਹੜੀ ਅਸੀਂ 31 ਤਾਰੀਖ ਨੂੰ ਟਰੈਕਟਰ ਰੈਲੀ ਰੈਲੀ ਕੀਤੀ ਉਨੇ ਤਾਂ ਇੱਕ ਦਰ੍ਹਾਂ ਨਾਲ ਸਾਰਾ ਕੁਝ ਸਰਕਾਰ ਦਾ ਤੰਤਰ ਹਵਾ ਕੇ ਰੱਖ ਦਿੱਤਾ ਸੀ ਉਹਦਾ ਨਤੀਜਾ ਇਹ ਹੋਇਆ ਵੀ ਸਰਕਾਰ ਮਜਬੂਰ ਹੋਈ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਲਈ ਔਰ ਇਹਦੀ ਜਿੱਤ ਦੀ ਖੁਸ਼ੀ ਵਿੱਚ ਤੇ ਕੁਝ ਹੋਰ ਮੁੱਦੇ ਨੇ ਜਿਨ੍ਹਾਂ ਵਾਸਤੇ ਅਸੀਂ 24 ਤਾਰੀਖ ਨੂੰ ਕੁਝ ਐਲਾਨ ਵੀ ਕਰਾਂਗੇ ਉਹ ਵੀ ਅੱਜ ਕੁਝ ਡਿਸਕਸ ਕੀਤੇ ਨੇ ਜਿਹਦੇ ਚ ਜਿਹੜਾ ਹੈਗਾ ਐਫਟੀਏ ਦੇ ਉੱਤੇ ਫ੍ਰੀ ਟ੍ਰੇਡ ਐਗਰੀਮੈਂਟ ਦੇ ਉੱਤੇ ਪਰ ਸਰਕਾਰ ਦਾ ਕੋਈ ਵਿਸ਼ਵਾਸ ਨਹੀਂ ਹੁਣ ਪਿਛਲੇ ਦਿਨੀ ਇਹਨਾਂ ਨੇ ਆਸਟ੍ਰੇਲੀਆ ਤੇ ਅਮਰੀਕਾ ਤੋਂ ਕਾਟਨ ਇੰਪੋਰਟ ਅਲਾਓ ਕਰ ਦਿੱਤੀ। ਉਹਦੇ ਨਾਲ ਜਿਹੜੇ ਕਾਟਨ ਗਰੋਅਰਸ ਨੇ ਖਾਸतौर ਤੇ ਮਹਾਰਾਸ਼ਟਰ ਦੇ ਸਭ ਤੋਂ ਵੱਧ ਉੱਥੇ ਦੇ ਕਿਸਾਨ ਡੁੱਬਣਗੇ। ਇਸੇ ਤਰ੍ਹਾਂ ਸਾਨੂੰ ਡਰ ਹੈ ਕਿ ਉਹ ਖੇਤੀ ਸੈਕਟਰ ਕਿਤੇ ਅਮਰੀਕਾ ਨੂੰ ਖੋਲਣਾ ਦੇਣ। ਕਿ ਜੇ ਉਹ ਖੋਲਣਗੇ ਤਾਂ ਬਹੁਤ ਵੱਡਾ ਅੰਦੋਲਨ ਹੋਏਗਾ। ਇਸੇ ਤਰ੍ਹਾਂ ਅਗਲਾ ਹੈ ਸਾਡੀ ਪਾਣੀ ਦੀ ਸਮੱਸਿਆ। ਪੰਜਾਬ ਦਾ ਤਰਤੀਅ ਟੁਲਾ ਪਾਣੀ ਰਿਪੋਰਟਸ ਆ ਗਈਆਂ ਕੈਨਸਲਸ ਹੋ ਗਿਆ। ਜਿਹੜੀ ਅਗਲੀ ਸਤ੍ਹਾ ਉਹ ਪਾਣੀ ਨਾ ਪੀਣ ਦੇ ਲਾਇਕ ਹੈ ਤੇ ਨਾ ਉਹ ਪਾਣੀ ਫਸਲਾਂ ਨੂੰ ਲਾਉਣ ਦੇ ਲਾਇਕ ਹੈ ਅਸੀਂ ਪਾਣੀ ਲਈ ਹਰ ਘਰ ਨੂੰ ਸਾਫ਼ ਪੀਣ ਵਾਲਾ ਪਾਣੀ ਤੇ ਹਰ ਖੇਤ ਨੂੰ ਨਹਿਰੀ ਪਾਣੀ ਇਹਦੇ ਲਈ ਅਸੀਂ ਅੰਦੋਲਨ ਕਰਨ ਵਾਲੇ ਆਂ ਔਰ ਇਸੇ ਤਰ੍ਹਾਂ ਕੋਆਪਰੇਟਿਵ ਸਾਰੇ ਪੰਜਾਬ ਦੇ ਸਾਰੇ ਕੋਆਪਰੇਟਿਵਸ ਘਾਟੇਜ ਨੇ ਸਰਕਾਰ ਤੇ ਅਫਸਰਾਂ ਸਾਹੀ ਦੀ ਲੁੱਟ ਕਰਨ ਇਹ ਸਾਰਾ ਕੋਆਪਰੇਟਿਵਦਾਰਾ ਡੁੱਬ ਗਿਆ ਔਰ ਹੁਣ ਉਤੋਂ ਆਦਰ ਸਰਕਾਰ ਕੋਆਪਰੇਟਿਵ ਸੇ ਵੀ ਕਬਜ਼ਾ ਕਰਨਾ ਚਾਹੁੰਦੀ ਹੈ ਕਿਉਂਕਿ ਇਹ ਸਟੇਟ ਸਬਜੈਕਟ ਹੈ ਹੁਣ ਇਹ ਵਿਭਾਗ ਚਲਾ ਗਿਆ ਹੋਮ ਮਿਨਿਸਟਰ ਦੇ ਕੋਲ ਕੋਆਪਰੇਟਿਵ ਦਾ ਉਹ ਹਰ ਉਪਰਾਲਾ ਕਰ ਰਹੇ ਨੇ ਵੀ ਕੋਆਪਰੇਟਿਵ ਸਟੇਟਾਂ ਦੀ ਉਹਦੇ ਤੇ ਵੀ ਅਸੀਂ ਕਬਜ਼ਾ ਕਰ ਲਈਏ ਇਹਦੇ ਅੱਗੇ ਜਿਹੜੀ ਬਹੁਤ ਅਹਿਮ ਮੰਗ ਹੈ ਪੰਜਾਬ ਦੇ ਕਿਸਾਨਾਂ ਦਾ ਅਰਬਾਂ ਰੁਪਿਆ ਸ਼ੂਗਰ ਮਿੱਲਾਂ ਵੱਲ ਗੰਨੇ ਦੀ ਕੀਮਤ ਦਾ ਬਕਾਇਆ ਖੜਾ ਹੈ ਸਰਕਾਰ ਇਸ ਪਾਸੇ ਕੰਨ ਨਹੀਂ ਧਰਦੀ ਉਹ ਅਸੀਂ ਉਸ ਦਿਨ ਕੋਈ ਵੱਡਾ ਐਲਾਨ ਕਰਾਂਗੇ ਐਜੀਟੇਸ਼ਨ ਦਾ ਜਿਹੜੀ ਇੱਕ ਹੜਾ ਹੜਾ ਦੇ ਮਾਮਲੇ 'ਚ ਅਸੀਂ ਦੇਖ ਚੁੱਕੇ 2023 'ਚ ਵੀ ਹੜਾ ਹੈ ਸਰਕਾਰ ਨੇ ਇਕੱਲਾ ਹੀ ਜਿੱਤੀਆਂ ਕਿਸੇ ਨੂੰ ਕੋਈ ਇੱਕ ਥੇਲੇ ਦੀ ਕੋਈ ਮਦਦ ਨਹੀਂ ਦਿੱਤੀ ਇਸ ਵਾਰੀ ਫੇਰ ਹੜਾ ਦੇ ਨਾਲ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ ਮੈਨੂੰ ਅਫਸੋਸ ਹੈ ਜਿਹੜੇ ਰੋਜ਼ ਲੋਕ ਬਾਣੀ ਲਈ ਰੋਲਾ ਪਾਉਂਦੇ ਸੀ ਇਹ ਅੱਜ ਉਹ ਸਾਰੇ ਚੁੱਪ ਨੇ ਪੰਜਾਬ ਇਕੱਲਾ ਹੀ ਇਹਦੀ ਮਾਰ ਜਿਹੜੀ ਉਹ ਚੱਲ ਰਿਹਾ ਹੈ ਇਸ ਕਰਕੇ ਇਹਨਾਂ ਮੁੱਦਿਆਂ ਤੇ ਅਸੀਂ ਤਿਆਰੀ ਕੀਤੀ ਹੈ ਗੈਦਰਿੰਗ ਦਾ ਸਾਡੀ ਆਪਣੀ ਸਮਝ ਤੋਂ ਬਾਹਰ ਹੈ ਏਡਾ ਵੱਡਾ ਇਕੱਠ ਹੋਏਗਾ 1 ਲੱਖ ਬੰਦੇ ਦਾ ਅਸੀਂ ਲੰਗਰ ਦਾ ਪ੍ਰਬੰਧ ਕੀਤਾ ਹੈ ਇਹ ਤੋਂ ਅੰਦਾਜ਼ਾ ਲਾ ਲਓ ਬਹੁਤ ਸਾਰੇ ਆਪਣਾ ਨਾਲ ਵੀ ਲੈ ਕੇ ਆਉਣਗੇ ਲੋਕਾਂ 'ਚ ਬਹੁਤ ਪਾਰੀ ਉਤਸ਼ਾਹ ਹੈ ਅਸੀਂ ਇਹ ਜੇਤੂ ਰੈਣੀ ਕਰਨ ਜਾ ਰਹੇ ਹਾਂ ਇਹ ਇਹਦੇ ਇਹਦੇ ਬਾਅਦ ਫਿਰ ਅਗਲਾ ਪ੍ਰੋਗਰਾਮ 24 ਨੂੰ ਅਨਾਉਂਸ ਕਰਾਂਗੇ ਬਹੁਤ-ਬਹੁਤ ਧੰਨਵਾਦ